ਤੇ ਚੁਪਹਿਰਾ ਸਾਹਿਬ ਕੱਟ ਕੇ ਜਾਣਾ ਹੈ?
ਹਾਂਜੀ।
ਤੇ ਪਾਠ ਕੀਤਾ ਹੈ ਪੂਰਾ?
ਹਾਂਜੀ। ਕਿ ਗੁਰਸਿੱਖੀ ਨਾਲ ਜੁੜੋ, ਕਿ ਇੱਥੇ ਆ ਕੇ ਬਹੁਤ ਸਕੂਨ ਮਿਲਦਾ ਹੈ ਤੇ ਗੁਰਸਿੱਖੀ ਨਾਲ ਜੁੜਨਾ।
ਹੂੰ ਦਮਾਲਾ ਤੁਸੀਂ ਆਪ ਸਜਾਇਆ?
ਹਾਂਜੀ।
ਕਿਹਨਾਂ ਨੇ ਸਿਖਾਇਆ ਦਮਾਲਾ ਸਜਾਣਾ?
ਮੈਂ ਆਪੇ ਸਿੱਖਿਆ ਹੈ।
ਆਪੇ।
ਤੇ ਸਾਰਿਆਂ ਦਾ ਕਹਿਣਾ ਮੰਨਿਆ ਕਰੋ, ਵੱਡਿਆਂ ਦਾ ਆਦਰ ਕਰਿਆ ਕਰੋ ਤੇ ਗੁਰਸਿੱਖੀ ਨਾਲ ਜੁੜਿਆ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦਰਸ਼ਨ ਕਰਵਾ ਰਹੇ ਹਾਂ ਤੁਹਾਨੂੰ ਅੰਮ੍ਰਿਤਸਰ ਦੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੋਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਹਰ ਐਤਵਾਰ ਦੀ ਤਰ੍ਹਾਂ ਸੰਗਤਾਂ ਵੱਲੋਂ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰੀ ਜਾ ਰਹੀ ਹੈ। ਜਪਜੀ ਸਾਹਿਬ ਤੇ ਚੌਪਈ ਸਾਹਿਬ ਦੇ ਜਿਹੜੇ ਪਾਠ ਨੇ ਉਹ ਹੋ ਚੁੱਕੇ ਨੇ ਤੇ ਕੁਝ ਹੀ ਦੇਰ ਵਿੱਚ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਸ਼ੁਰੂ ਹੋਣ ਵਾਲਾ ਹੈ। ਸੰਗਤਾਂ ਨਾਲ ਗੱਲਬਾਤ ਕਰਾਂਗੇ। ਦੇਖ ਸਕਦੇ ਹੋ ਕਿ ਸੰਗਤਾਂ ਜਿਹੜੀਆਂ ਨੇ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰਨ ਲਈ ਜਿੱਥੇ ਕਿਤੇ ਵੀ ਜਗ੍ਹਾ ਮਿਲਦੀ ਹੈ ਉੱਥੇ ਬੈਠ ਰਹੀਆਂ ਹਨ। ਸੰਗਤਾਂ ਵੱਲੋਂ ਵੱਖ-ਵੱਖ ਤਰ੍ਹਾਂ ਦੀ ਜਿਹੜੀ ਸੇਵਾ ਹੈ ਉਹ ਕੀਤੀ ਜਾ ਰਹੀ ਹੈ। ਗੁਟਕਿਆਂ ਦੀ ਸੇਵਾ, ਪੱਖੇ ਝੱਲਣ ਦੀ ਸੇਵਾ ਤੇ ਹੋਰ ਵੀ ਪਾਣੀ ਪਿਲਾਉਣ ਦੀ ਸੇਵਾ, ਕਈ ਪ੍ਰਕਾਰ ਦੀ ਜਿਹੜੀ ਸੇਵਾ ਹੈ ਉਹ ਕੀਤੀ ਜਾ ਰਹੀ ਹੈ। ਸੰਗਤ ਨਾਲ ਗੱਲਬਾਤ ਕਰਾਂਗੇ, ਸੰਗਤਾਂ ਨੂੰ ਪੁੱਛਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਉਂਦੇ ਹੋ ਤੁਸੀਂ?
ਅੰਮ੍ਰਿਤਸਰੋਂ।
ਹਰ ਐਤਵਾਰ ਆਉਂਦੇ ਹੋ?
ਹਾਂਜੀ।
ਤੇ ਕਿੰਨਾ ਕੁ ਵਿਸ਼ਵਾਸ ਰੱਖਦੇ ਹੋ ਇਸ?
ਬਹੁਤ ਜ਼ਿਆਦਾ, ਜਿੰਨੀ ਮਾਨਤਾ ਕਰੀਏ ਉਨੀ ਥੋੜ੍ਹੀ ਹੈ, ਸਭ ਤੋਂ ਬਹੁਤ ਮਾਨਤਾ ਹੈ।
ਕਿੰਨੀ ਦੇਰ ਹੋ ਗਈ ਤੁਹਾਨੂੰ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ?
ਚੌ ਚੌਥਾ ਚੁਪਹਿਰਾ ਚੌਥੀ।
ਤੇ ਇੱਥੇ ਆ ਕੇ ਸਭ ਦੀਆਂ ਮਨ ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਕੀ ਕਹਿਣਾ ਚਾਹੋਗੇ?
ਸਭ ਕੁਛ ਬਹੁਤ ਬਾਬਾ ਜੀ ਦਾ ਜਿੰਨੀ ਅਸੀਂ ਘੱਟ ਕਰੀਏ ਓਨੀ ਘੱਟ ਹੈ। ਸਭ ਤੋਂ ਵੱਧ ਤੋਂ ਵੱਧ ਹੀ ਬੜੀ ਸਭ ਦੀ ਮਨੋਕਾਮਨਾ ਪੂਰੀ ਹੁੰਦੀ ਹੈ, ਸਭ ਦੀਆਂ ਦੁੱਖ ਕਸ਼ਟ ਕਲੇਸ਼ ਸਭ ਮਿਟਾਵੇ ਬਾਬਾ ਜੀ, ਸਭ ਦੀਆਂ ਕਿਰਪਾ ਕਰਨ।
ਸੋ ਦੇਖ ਸਕਦੇ ਹੋ ਕਿ ਸੰਗਤਾਂ ਦੀ ਇੱਥੇ ਅਥਾਹ ਸ਼ਰਧਾ ਜਿਹੜੀ ਦੇਖਣ ਨੂੰ ਮਿਲ ਰਹੀ ਹੈ। ਦੂਰੋਂ ਦੂਰੋਂ ਸੰਗਤਾਂ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀਆਂ ਭਰਨ ਆਉਂਦੀਆਂ ਨੇ। ਹੋਰ ਵੀ ਸੰਗ- ਸੰਗਤਾਂ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਉਂਦੇ ਹੋ ਵੀਰ ਜੀ?
ਮੈਂ ਗੁਰਦਾਸਪੁਰ ਤੋਂ।
ਹਰ ਐਤਵਾਰ ਆਉਂਦੇ ਹੋ? ਤੇ ਕਿੰਨਾ ਕੁ ਵਿਸ਼ਵਾਸ ਰੱਖਦੇ ਹੋ ਇੱਥੇ ਮਨ ਮੁਰਾਦਾਂ ਸੰਗਤ ਦੀਆਂ ਪੂਰੀਆਂ ਹੁੰਦੀਆਂ ਨੇ?
ਹਾਂਜੀ, ਬਹੁਤ ਸੰਗਤਾਂ ਦੀਆਂ ਅਰਦਾਸਾਂ ਪੂਰੀਆਂ ਹੁੰਦੀਆਂ ਨੇ, ਇਸੇ ਕਰਕੇ ਹੀ ਜੁੜੀ ਇਸ ਸੰਗਤ ਇੱਥੇ।
ਕਿੰਨੀ ਦੇਰ ਤੋਂ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰ ਰਹੇ ਹੋ?
ਕਾਫੀ ਟਾਈਮ ਤੋਂ ਹੋ ਗਿਆ, ਸਾਲ ਕੁ ਹੋ ਗਿਆ।
ਹਾਂਜੀ।
ਸਾਲ ਕੁ ਹੋ ਗਿਆ, ਇੱਕ ਸਾਲ ਹੋ ਗਿਆ। ਇੱਕ ਸਾਲ।
ਤੇ ਕੀ ਕੀ ਕਹਿਣਾ ਚਾਹੋਗੇ ਆਪਣੇ ਵਰਗੇ ਨੌਜਵਾਨਾਂ ਨੂੰ, ਕੀ ਮੈਸੇਜ ਦੇਣਾ ਚਾਹੋਗੇ?
ਮੈਂ ਸਹੀ ਦੇਣਾ ਚਾਹੁੰਦਾ ਕਿ ਸੰਗਤ ਨੂੰ ਚੁਪਹਿਰਾ ਸਾਹਿਬ ਸੰਗਤ ਕਰਨੀ ਚਾਹੀਦੀ ਵੱਧ ਤੋਂ ਵੱਧ। ਅੱਜ ਕੱਲ੍ਹ ਟਾਈਮ ਬਹੁਤ ਮਾੜਾ ਵਾ, ਜਿੰਨੀ ਸੰਗਤ ਕਰੋ ਉਨਾ ਚੰਗਾ ਜੀ।
ਸੋ ਦੇਖ ਸਕਦੇ ਹੋ ਕਿ ਨੌਜਵਾਨ, ਬੱਚੇ, ਬਜ਼ੁਰਗ ਸਭ ਇੱਥੇ ਹਾਜ਼ਰੀ ਭਰਦੇ ਨੇ। ਹੋਰ ਵੀ ਸੰਗਤ ਨਾਲ ਗੱਲਬਾਤ ਕਰਾਂਗੇ। ਸੰਗਤਾਂ ਵੱਲੋਂ ਸੇਵਾ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਦੇਖ ਸਕਦੇ ਹੋ ਕਿ ਗੁਟਕੇ ਵੰਡਣ ਦੀ ਜਿਹੜੀ ਸੇਵਾ ਕੀਤੀ ਜਾ ਰਹੀ ਹੈ। ਥੋੜੀ ਦੇਰ ਵਿੱਚ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਸ਼ੁਰੂ ਹੋਣ ਵਾਲਾ ਹੈ ਤੇ ਸੰਗਤਾਂ ਜਿਹੜੀਆਂ ਨੇ ਉਹ ਗੁਟਕਾ ਸਾਹਿਬ ਲੈ ਰਹੇ ਨੇ ਤਾਂ ਜੋ ਉਹ ਚੁਪਹਿਰਾ ਸਾਹਿਬ ਵਿੱਚ ਹਾਜ਼ਰੀ ਭਰਨ ਲਈ ਨਾਲ ਨਾਲ ਜਿਹੜਾ ਪਾਠ ਹੈ ਉਹ ਕਰਦੀਆਂ ਰਹਿਣ। ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਚੁਪਹਿਰਾ ਸਾਹਿਬ ਦੇ ਵਿੱਚ ਸੰਗਤਾਂ ਲੱਖਾਂ ਦੀ ਤਾਦਾਦ ਵਿੱਚ ਇੱਥੇ ਹਾਜ਼ਰੀ ਭਰਦੀਆਂ ਨੇ, ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਬਾਬਾ ਜੀ ਦੀ ਬਹੁਤ ਕਿਰਪਾ ਵਾ ਜੀ, ਸਾਰਿਆਂ ਦੀਆਂ ਝੋਲੀਆਂ ਭਰਦੀਆਂ ਜੀ। ਪਰਮਾਤਮਾ ਦੇ ਦਰ ਤੇ ਉਹੀ ਆਉਂਦਾ ਜਿਹਨੂੰ ਕਿਤੇ ਢੋ ਨਹੀਂ ਢੁੱਕਦੀ, ਉਹ ਇੱਥੋਂ ਆਣ ਕੇ ਝੋਲੀਆਂ ਭਰ ਕੇ ਆਪਣੀਆਂ ਜਾਂਦਾ ਜੀ। ਬੜੀ ਸੰਤੁਸ਼ਟੀ ਹੁੰਦੀ ਆ, ਹਰ ਇੱਕ ਦਾ ਮਨ ਖੁਸ਼ ਹੁੰਦਾ ਸੰਗਤਾਂ ਦੇ ਦਰਸ਼ਨ ਕਰਦਾ, ਪਰਮਾਤਮਾ ਸੰਗਤਾਂ ਦੇ ਵਿੱਚ ਹੀ ਵੱਸਦਾ ਜੀ।
ਇਹ ਕਿਹਾ ਜਾਂਦਾ ਹੈ ਕਿ ਇੱਥੇ ਜਿਹੜਾ ਵੀ ਅਥਾਹ ਸ਼ਰਧਾ ਦੇ ਨਾਲ ਆਂਦਾ ਹੈ, ਉਹਦੀਆਂ ਹਰ ਮਨ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ ਪੂਰੀਆਂ ਹੁੰਦੀਆਂ ਜੀ, ਕਿਸੇ ਤਰ੍ਹਾਂ ਦੇ ਵਿੱਚ ਕੋਈ ਸ਼ੱਕ ਨਹੀਂ ਹੈ ਜੀ। ਸਾਡੀਆਂ ਆਪ ਹੋਈਆਂ ਵਾ, ਸਾਡੇ ਨਾਲ ਦੇ ਜਿੰਨੇ ਸਟਾਫ ਆ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਹੋਈਆਂ। ਹਰ ਇੱਕ ਦੀ ਬਾਬਾ ਝੋਲੀ ਭਰਦਾ ਜੀ, ਨੀਅਤ ਸਾਫ਼ ਹੋਵੇ ਸਭ ਕੁਝ ਮਿਲਦਾ ਜੀ।
ਤੁਹਾਡੇ ਵੱਲੋਂ ਕਿਹੜੀ ਸੇਵਾ ਨਿਭਾਈ ਜਾਂਦੀ?
ਮੈਨੂੰ ਜਿਹੜੀ ਸੇਵਾ ਮਿਲ ਜੇ ਜੀ ਮੈਂ ਉਹੀ ਕਰ ਲੈਂਦਾ ਜੀ, ਸਾਰੀਆਂ ਸੇਵਾ ਕਰੀਦੀਆਂ ਇੱਥੇ ਆਣ ਕੇ ਜੀ।
ਤੇ ਹਰ ਐਤਵਾਰ ਆਉਂਦੇ ਹੋ ਤੁਸੀਂ?
ਹਾਂਜੀ, ਹਰ ਐਤਵਾਰ ਆਈਦਾ ਬਿਨਾਂ ਨਾਗਿਓਂ ਤੇ ਜੀ।
ਤੇ ਕਿੰਨੀ ਦੇਰ ਤੋਂ ਹਾਜ਼ਰੀ ਭਰ ਰਹੇ ਹੋ?
ਮੈਨੂੰ ਸਵਾ ਸਾਲ ਹੋ ਗਿਆ ਜੀ ਆਉਂਦੇ ਨੂੰ ਜੀ। ਹਾਂਜੀ।
ਸੋ ਦੇਖ ਸਕਦੇ ਹੋ ਕਿ ਸੰਗਤਾਂ ਦੀ ਇੱਥੇ ਅਥਾਹ ਸ਼ਰਧਾ ਹੈ। ਇਹ ਕਾਫੀ ਦੇਰ ਤੋਂ ਸੰਗਤਾਂ ਜਿਹੜੀਆਂ ਨੇ ਚੁਪਹਿਰਾ ਸਾਹਿਬ ਵਿੱਚ ਹਾਜ਼ਰੀ ਭਰ ਰਹੀਆਂ ਨੇ ਤੇ ਉਹਨਾਂ ਦੀਆਂ ਮਨ ਮੁਰਾਦਾਂ ਜਿਹੜੀਆਂ ਨੇ ਉਹ ਪੂਰੀਆਂ ਹੋ ਰਹੀਆਂ ਨੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪ੍ਰਤੀ ਸ਼- ਅਥਾਹ ਸ਼ਰਧਾ ਜਿਹੜੀ ਹੈ ਉਹ ਸੰਗਤ ਦੀ ਇੱਥੇ ਦੇਖਣ ਨੂੰ ਮਿਲਦੀ ਹੈ। ਹੋਰ ਵੀ ਸੰਗਤ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਅਸੀਂ ਫਤਿਹਗੜ੍ਹ ਚੂੜੀਆਂ ਤੋਂ ਜੀ।
ਕਿੱਥੋਂ ਆਉਂਦੇ ਹੋ? ਹਰ ਐਤਵਾਰ ਆਉਂਦੇ ਹੋ?
ਹਾਂਜੀ ਹਾਂਜੀ ਜੀ।
ਤੇ ਕੀ ਕਹਿਣਾ ਚਾਹੋਗੇ, ਸੰਗਤਾਂ ਇੱਥੇ ਲੱਖਾਂ ਦੀ ਤਾਦਾਦ ਵਿੱਚ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀਆਂ ਭਰਦੀਆਂ ਨੇ, ਮਨ ਮੁਰਾਦਾਂ ਪੂਰੀਆਂ ਹੁੰਦੀਆਂ ਨੇ?
ਦੇਖੋ ਜੀ, ਗੁਰੂ ਘਰ ਵਿੱਚ ਆਓਗੇ ਤਾਂ ਮਨ ਮੁਰਾਦਾਂ ਪੂਰੀਆਂ ਹੋਣੀਆਂ ਹੀ ਆ। ਬਾਕੀ ਸ਼ਰਧਾ ਦੀ ਗੱਲ ਹੈ, ਬਾਣੀ ਨਾਲ ਲੋਕ ਜੁੜਨ ਦੇ ਆ। ਜੋ ਅੱਜ ਕੱਲ੍ਹ ਪੰਜਾਬ ਦਾ ਮਾਹੌਲ ਚੱਲ ਰਿਹਾ, ਲੋਕੀ ਨਸ਼ਿਆਂ 'ਚ ਲੱਗੇ ਆ, ਦੇਸ਼ ਨੂੰ ਆਪਣੇ ਪੰਜਾਬ ਨੂੰ ਛੱਡ ਕੇ ਜਾ ਰਹੇ ਆ, ਬਾਣੀ ਤੋਂ ਦੂਰ ਹੋ ਰਹੇ ਆ। ਚੁਪਹਿਰਾ ਸਾਹਿਬ ਵਿੱਚ ਆਣ ਕੇ ਉਹ ਬਾਣੀ ਦੇ ਨਾਲ ਜੁੜਨ ਦੇ ਆ, ਉਹਨਾਂ ਦੀਆਂ ਮਨਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ, ਸਤਿਗੁਰੂ ਦੀ ਕਿਰਪਾ ਹੁੰਦੀ ਹੈ। ਤੇ ਮੈਂ ਤਾਂ ਇਹੀ ਕਹਾਂਗਾ, ਹਰ ਸੰਗਤ ਨੂੰ ਵੱਧ ਤੋਂ ਵੱਧ ਗੁਰੂ ਘਰ ਆਉਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੇਖ ਸਕਦੇ ਹੋ ਕਿ ਸੰਗਤਾਂ ਇੱਥੇ ਸੇਵਾ ਕਰ ਰਹੀਆਂ ਨੇ, ਜਿਹੜੀਆਂ ਬੀਬੀਆਂ ਨੇ ਉਹ ਵੀ ਸੇਵਾ ਕਰ ਰਹੀਆਂ ਨੇ। ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਉਂਦੇ ਹੋ?
ਮੈਂ ਇਸੀ ਜੰਡਿਆਲਾ ਗੁਰੂ ਤੋਂ ਆਉਂਦੇ ਹਾਂ।
ਹਰ ਐਤਵਾਰ ਆਉਂਦੇ ਹੋ?
ਹਾਂਜੀ, ਹਰ ਐਤਵਾਰ ਆਈਦਾ, ਬਿਨ ਨਾਗਾ ਆਈਦਾ ਹੈ। ਹਾਂਜੀ।
ਤੇ ਕਿੰਨੀ ਦੇਰ ਤੋਂ ਹਾਜ਼ਰੀ ਭਰ ਰਹੇ ਹੋ?
ਸਾਨੂੰ ਦੋ ਕੁ ਸਾਲ ਹੋ ਚੱਲੇ ਆ ਤੇ ਪਹਿਲਾਂ ਮੈਂ ਇਕੱਲੀ ਆਉਂਦੀ ਸੀ, ਹੁਣ ਮੇਰੀ ਫੈਮਿਲੀ ਵੀ ਆਉਣ ਲੱਗ ਪਈ ਆ।
ਤੇ ਕਿੰਨਾ ਕੁ ਵਿਸ਼ਵਾਸ ਰੱਖਦੇ ਹੋ ਇੱਥੇ ਬਾਬਾ ਜੀ ਸਾਰਿਆਂ ਦੀਆਂ ਮਨ ਮੁਰਾਦਾਂ ਪੂਰੀਆਂ ਕਰਦੇ ਨੇ?
ਬਾਬਾ ਜੀ ਸਭ ਦੀਆਂ ਮਨ ਮੁਰਾਦਾਂ ਪੂਰੀਆਂ ਕਰਦੇ ਨੇ, ਬਹੁਤ ਵਿਸ਼ਵਾਸ ਹੈ। ਬੜੀ ਸੰਗਤ ਆਪਣੀ ਆਪਣੀ ਸ਼ਰਧਾ ਨਾਲ ਆਉਂਦੀ ਹੈ ਇੱਥੇ। ਹੁਣ ਅਸੀਂ ਸਵੇਰੇ ਆਉਣਾ ਹੁੰਦਾ ਤਾਂ ਸਾਨੂੰ ਦਿਲ ਨੂੰ ਇੰਨੀ ਕਾਹਲੀ ਪੈਂਦੀ ਆ ਕਿ ਬਸ ਅਸੀਂ ਦਵਾ ਦਵ ਪਹੁੰਚ ਜਾਈਏ ਬਾਬਾ ਜੀ ਦੇ ਦਰਬਾਰ ਸਵੇਰੇ। ਬਸ ਐਦਾਂ ਹੁੰਦਾ ਬਸ ਦਿਲ ਨੂੰ ਕਿ ਜਲਦ ਜਲਦ ਪਹੁੰਚ ਜਾਈਏ ਬਸ।
ਕਿੰਨਾ ਕੁ ਉਤਸ਼ਾਹ ਹੁੰਦਾ ਹੈ ਇਸ ਦਿਨ ਦਾ?
ਬਹੁਤ ਹੀ ਜ਼ਿਆਦਾ, ਇਹ ਬਿਆਨ ਨਹੀਂ ਆਪਾਂ ਕਰ ਸਕਦੇ ਬਿਲਕੁਲ। ਇਹਨਾਂ ਜਿੰਨਾ ਬੋਲਾਂਗੇ ਨਾ ਆਪਾਂ ਓਨਾ ਹੀ ਘੱਟ ਹੈਗਾ ਵਾ।
ਤੇ ਆਪਣੇ ਵਰਗੇ ਹੋਰ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ?
ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਇੱਥੇ ਆਓ, ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇੱਥੇ ਜੋ ਸੰਗਤ ਇੰਨੀ ਅ, ਦੁਖੀ ਆ ਦੁਨੀਆ, ਉਹ ਇੱਥੇ ਆਓ, ਇੱਥੇ ਆਣ ਕੇ ਮਤਲਬ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇੱਥੇ ਸਭ ਦਾ ਹੱਲ ਹੁੰਦਾ ਹੈ ਇੱਥੇ। ਹਾਂਜੀ।
ਸੋ ਦੇਖ ਸਕਦੇ ਹੋ ਕਿ ਸੰਗਤਾਂ ਇੱਥੋਂ ਦੂਰੋਂ ਦੂਰੋਂ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰਦੇ ਨੇ ਤੇ ਉਹਨਾਂ ਦਾ ਮੰਨਣਾ ਹੈ ਕਿ ਇੱਥੇ ਆ ਕੇ ਉਹਨਾਂ ਦੇ ਜਿਹੜੇ ਹਰ ਕਸ਼ਟ ਨੇ, ਦੁੱਖ ਦਰਦ ਨੇ, ਉਹ ਦੂਰ ਹੋ ਜਾਂਦੇ ਨੇ। ਹੋਰ ਵੀ ਸੰਗਤ ਨਾਲ ਗੱਲਬਾਤ ਕਰਾਂਗੇ। ਦੇਖ ਸਕਦੇ ਹੋ ਕਿ ਸੰਗਤਾਂ ਜਿਹੜੀਆਂ ਨੇ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰ ਰਹੀਆਂ ਨੇ। ਜਿੱਥੇ ਜਿੱਥੇ ਵੀ ਸੰਗਤਾਂ ਨੂੰ ਜਗ੍ਹਾ ਮਿਲਦੀ ਹੈ, ਸੰਗਤਾਂ ਉੱਥੇ ਹੀ ਬੈਠ ਕੇ ਇਸ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰਦੀਆਂ ਨੇ, ਆਪਣੀਆਂ ਮਨ ਮੁਰਾਦਾਂ ਲੈ ਕੇ ਆਉਂਦੀਆਂ ਹਨ ਤੇ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰ ਕੇ ਉਹਨਾਂ ਦੇ ਕਸ਼ਟ ਜਿਹੜੇ ਨੇ, ਦੁੱਖ ਦਰਦ ਨੇ, ਉਹ ਕੱਟੇ ਜਾਂਦੇ ਨੇ। ਦੂਰੋਂ ਦੂਰੋਂ ਜਿਹੜੀਆਂ ਸੰਗਤਾਂ ਨੇ ਉਹ ਇੱਥੇ ਹਾਜ਼ਰੀ ਭਰਦੀਆਂ ਨੇ। ਹੋਰ ਵੀ ਸੰਗਤ ਨਾਲ ਗੱਲਬਾਤ ਕਰਾਂਗੇ। ਦੇਖ ਸਕਦੇ ਹੋ ਬੱਚੇ ਜਿਹੜੇ ਨੇ ਦਮਾਲਾ ਸਜਾ ਕੇ ਇੱਥੇ ਹਾਜ਼ਰੀਆਂ ਭਰ ਰਹੇ ਨੇ। ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਕਿੱਥੋਂ ਆਂਦੇ ਹੋ?
ਵਾਹਿਗੁਰੂ ਜੀ ਕੀ ਫਤਿਹ। ਮਲੂਕ ਵਾਲੀ ਤੋਂ।
ਹਰ ਐਤਵਾਰ ਆਂਦੇ ਹੋ?
ਨਹੀਂ, ਮੈਂ ਪਹਿਲੀ ਵਾਰ ਆਈ ਹਾਂ।
ਪਹਿਲੀ ਵਾਰ ਆਏ ਹੋ ਤੇ ਕਿੰਨਾ ਵਧੀਆ ਲੱਗ ਰਿਹਾ ਇੱਥੇ ਆ ਕੇ?
ਬਹੁਤ ਵਧੀਆ ਲੱਗ ਰਿਹਾ।
ਤੇ ਕੀ ਕਹਿਣਾ ਚਾਹੋਗੇ, ਇੱਥੇ ਆ ਕੇ ਕਿੰਨਾ ਕੁ ਸਕੂਨ ਮਿਲਿਆ ਤੁਹਾਨੂੰ?
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਸਕੂਨ ਮਿਲਿਆ। ਸਵੇਰ ਦੇ ਆਏ ਹੋ ਕਿ ਹੁਣੇ ਆਏ ਹੋ?
ਇਹ ਸਵੇਰ ਦੇ ਆਏ ਹਾਂ।
ਤੇ ਚੁਪਹਿਰਾ ਸਾਹਿਬ ਕੱਟ ਕੇ ਜਾਣਾ ਹੈ?
ਹਾਂਜੀ।
ਤੇ ਪਾਠ ਕੀਤਾ ਹੈ ਪੂਰਾ?
ਹਾਂਜੀ।
ਤੇ ਸੁਖਮਨੀ ਸਾਹਿਬ ਦਾ ਪਾਠ ਵੀ ਕਰੋਗੇ ਹੁਣ?
ਹਾਂਜੀ।
ਤੇ ਕੀ ਕਹਿਣਾ ਚਾਹੋਗੇ ਆਪਣੇ ਵਰਗੇ ਬੱਚਿਆਂ ਨੂੰ ਹੋਰ?
ਕਿ ਗੁਰਸਿੱਖੀ ਨਾਲ ਜੁੜੋ, ਕਿ ਇੱਥੇ ਆ ਕੇ ਬਹੁਤ ਸਕੂਨ ਮਿਲਦਾ ਹੈ ਤੇ ਗੁਰਸਿੱਖੀ ਨਾਲ ਜੁੜਨਾ ਚਾਹੀਦਾ।
ਹੂੰ ਦਮਾਲਾ ਤੁਸੀਂ ਆਪ ਸਜਾਇਆ?
ਹਾਂਜੀ।
ਕਿਹਨਾਂ ਨੇ ਸਿਖਾਇਆ ਦਮਾਲਾ ਸਜਾਣਾ?
ਮੈਂ ਆਪੇ ਸਿੱਖਿਆ ਹੈ।
ਆਪ ਹੀ ਸਿੱਖਿਆ ਹੈ। ਤੇ ਆਪਣੇ ਵਰਗੇ ਹੋਰ ਬੱਚਿਆਂ ਨੂੰ, ਜਿਹੜੇ ਬੱਚੇ ਵੀਡੀਓ ਗੇਮਾਂ ਵਿੱਚ ਲੱਗੇ ਰਹਿੰਦੇ ਨੇ ਜਾਂ ਹੋਰ ਕੰਮਾਂ ਵਿੱਚ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਕਿ ਵੀਡੀਓ ਗੇਮਾਂ ਛੱਡੋ, ਇਹਨਾਂ ਵਿੱਚ ਕੁਝ ਨਹੀਂ ਰੱਖਿਆ, ਗੁਰਸਿੱਖੀ ਨਾਲ ਜੁੜੋ, ਗੁਰੂ ਘਰ ਆਇਆ ਕਰੋ ਤੇ ਸਾਰਿਆਂ ਦਾ ਕਹਿਣਾ ਮੰਨਿਆ ਕਰੋ, ਵੱਡਿਆਂ ਦਾ ਆਦਰ ਕਰਿਆ ਕਰੋ ਤੇ ਗੁਰਸਿੱਖੀ ਨਾਲ ਜੁੜਿਆ ਕਰੋ।
ਸੋ ਦੇਖ ਸਕਦੇ ਹੋ ਕਿ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਹਰ ਕੋਈ ਜਿਹੜਾ ਹੈ ਇੱਥੇ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰਦਾ ਹੈ। ਸੰਗਤਾਂ ਦੀ ਅਥਾਹ ਸ਼ਰਧਾ ਜਿਹੜੀ ਇੱਥੇ ਦੇਖਣ ਨੂੰ ਮਿਲਦੀ ਹੈ। ਸੰਗਤਾਂ ਦਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪ੍ਰਤੀ ਜਿਹੜਾ ਪਿਆਰ ਹੈ, ਸ਼ਰਧਾ ਭਾਵਨਾ ਹੈ, ਉਹ ਇੱਥੇ ਹਰ ਐਤਵਾਰ ਰੋਜ਼ ਹੀ ਦੇਖਣ ਨੂੰ ਮਿਲਦੀ ਹੈ। ਐਤਵਾਰ ਜਿਹੜੀ ਹੈ ਸੰਗਤਾਂ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰਦੀਆਂ ਨੇ, ਅਰਦਾਸਾਂ ਕਰਦੀਆਂ ਨੇ ਤਾਂ ਜੋ ਉਹਨਾਂ ਦੀਆਂ ਮਨ ਮੁਰਾਦਾਂ ਜਿਹੜੀਆਂ ਨੇ ਪੂਰੀਆਂ ਹੋ ਜਾਣ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.